ਸਤਿ ਸ੍ਰੀ ਅਕਾਲ ਦੋਸਤੋ, ਸਵਾਗਤ ਹੈ ਪੰਜਾਬ ਫੈਕਟ ਦੇ ਉੱਤੇ। ਸੋ ਦੋਸਤੋ, ਅੱਜ ਤੁਹਾਨੂੰ ਇੱਕ ਐਸੀ ਰਾਤ ਬਾਰੇ ਦੱਸਣ ਜਾ ਰਹੇ ਹਾਂ ਜਦੋਂ ਕਿ ਖਾੜਕੂ ਸਿੰਘਾਂ ਤੇ ਜਿਹੜਾ ਹੈਗਾ ਘੇਰਾ ਪਿਆ ਸੀ, ਛਾਪਾ ਪਿਆ ਸੀ ਤੇ ਉਹ ਕਿਵੇਂ ਬਚੇ, ਇਹ ਸੁਣ ਕੇ ਤੁਹਾਡੇ ਰੌਂਗਟੇ ਖੜੇ ਹੋ ਜਾਣਗੇ। ਸੋ ਵੀਡੀਓ ਬੜੀ ਬਾਕਮਾਲ ਹੋਣ ਵਾਲੀ ਹੈ ਜੀ, ਇਹਨੂੰ ਸਾਰੀ ਨੂੰ ਸੁਣਨਾ ਤੇ ਅੱਗੇ ਸ਼ੇਅਰ ਜ਼ਰੂਰ ਕਰਨਾ। ਭਾਊ ਦਲਜੀਤ ਸਿੰਘ ਜੀ ਲਿਖਦੇ ਨੇ, ਕਹਿੰਦੇ ਵੀ ਇਹ ਗੱਲ ਉਦੋਂ ਦੀ ਹੈ ਜਦੋਂ ਹਰਜਿੰਦਰ ਸਿੰਘ ਜਿੰਦਾ ਦੂਜੀ ਵਾਰ ਦਿੱਲੀ ਵਿੱਚ ਫੜਿਆ ਗਿਆ। ਦਿੱਲੀ ਵਿੱਚ ਹਰਜਿੰਦਰ ਸਿੰਘ ਜਿੰਦੇ ਦੇ ਨਾਲ ਸਤਨਾਮ ਸਿੰਘ ਬਾਵਾ ਵੀ ਫੜਿਆ ਗਿਆ। ਜਿੰਦੇ ਬਾਰੇ ਸਭ ਨੂੰ ਵਿਸ਼ਵਾਸ ਸੀ ਕਿ ਉਸ ਨੇ ਨਹੀਂ ਬੋਲਣਾ, ਪਰ ਬਾਵੇ ਨੇ ਆਪ ਕਿਹਾ ਹੋਇਆ ਸੀ ਕਿ ਮੈਂ ਕੁੱਟ ਨਹੀਂ ਖਾ ਸਕਦਾ। ਜੇ ਮੇਰੇ ਤੋਂ ਸਾਈਨਾਈਡ ਨਾ ਖਾਧੀ ਗਈ ਤਾਂ ਜਿਹੜੀਆਂ ਥਾਵਾਂ ਬਾਰੇ ਮੈਨੂੰ ਪਤਾ ਹੈ ਉਹ ਸਾਰੀਆਂ ਛੱਡ ਦਿਓ। ਇਸ ਦੇ ਫੜੇ ਜਾਣ ਤੋਂ ਅਗਲੇ ਦਿਨ ਇੱਕ ਅਹਿਮ ਮਿਲਣੀ ਰੱਖੀ ਹੋਈ ਸੀ, ਜਿਸ ਵਿੱਚ ਕੁਝ ਸਿੰਘਾਂ ਨੇ ਆਉਣਾ ਸੀ ਤੇ ਹਰਜਿੰਦਰ ਸਿੰਘ ਜਿੰਦੇ ਨੇ ਵੀ ਉੱਥੇ ਆਉਣਾ ਸੀ। ਇਹ ਥਾਂ ਹੁਸ਼ਿਆਰਪੁਰ ਟਾਂਡਾ ਸੜਕ ਤੇ ਬੁੱਲੋਵਾਲ ਕੋਲ ਇੱਕ ਪਿੰਡ ਵਿੱਚ ਇੱਕ ਚੰਗੇ ਜ਼ਿਮੀਂਦਾਰ ਦਾ ਘਰ ਸੀ। ਇਹ ਕਮਾਂਡੋ ਫੋਰਸ ਦੀ ਪੱਕੀ ਠਾਹਰ ਸੀ। ਵੱਡੀ ਪੱਕੀ ਸੜਕ ਤੋਂ 1.5 ਕਿਲੋਮੀਟਰ ਦੂਰੀ ਤੇ ਇਹ ਪਿੰਡ ਸੀ ਤੇ ਪਿੰਡ ਵੜਦਿਆਂ ਹੀ ਪਹਿਲੀ ਵੱਡੀ ਕੋਠੀ ਵਿੱਚ ਮਿਲਣੀ ਹੋਣੀ ਸੀ। ਬੈਠਕ ਰਾਤ ਦੇ ਸਮੇਂ ਹੋਣੀ ਸੀ। ਹੁਸ਼ਿਆਰਪੁਰ ਵਾਲੇ ਸਿੰਘ ਸ਼ਾਮ ਨੂੰ ਹੀ ਪਹੁੰਚ ਗਏ। ਮੈਂ ਅਤੇ ਚਰਨਜੀਤ ਸਿੰਘ ਵੀ ਸ਼ਾਮ ਢਲਦੇ ਹੀ ਪਹੁੰਚ ਗਏ। ਅੰਦਾਜ਼ੇ ਨਾਲੋਂ ਘੱਟ ਸਿੰਘ ਆਏ ਸਨ ਤੇ ਅਸੀਂ ਪ੍ਰਸ਼ਾਦਾ ਛਕ ਕੇ ਆਪਣਾ ਵਿਚਾਰ ਵਟਾਂਦਰਾ ਕੀਤਾ। ਹੁਸ਼ਿਆਰਪੁਰ ਵਾਲੇ ਸਿੰਘਾਂ ਨੇ ਦੂਰ ਤੱਕ ਪਹਿਰੇ ਤੇ ਸਿੰਘ ਖੜਾਏ ਹੋਏ ਸਨ। 9 ਕੁ ਵਜੇ ਤੋਂ ਬਾਅਦ ਜਿਹੜੇ ਸਿੰਘ ਜਾ ਸਕਦੇ ਸੀ ਉਹ ਚਲੇ ਗਏ। ਅਸੀਂ ਕੁਝ ਸਿੰਘ ਉੱਥੇ ਰਹਿ ਗਏ, ਜਿਨ੍ਹਾਂ ਵਿੱਚ ਲਾਭ ਸਿੰਘ, ਬਾਬਾ ਧੰਨਾ ਸਿੰਘ, ਬਲਵਿੰਦਰ ਸਿੰਘ, ਸੁਰਿੰਦਰਜੀਤ ਸਿੰਘ ਮੱਲੇਵਾਲ, ਚਰਨਜੀਤ ਸਿੰਘ ਤੇ ਮੈਂ ਅਤੇ ਦੋ ਕੁ ਸਿੰਘ ਉੱਥੇ ਨੇੜੇ ਦੇ ਸਨ। ਅਸੀਂ ਇਹ ਸੋਚਿਆ ਵੀ ਇੱਥੇ ਰਾਤ ਨਹੀਂ ਰਹਿਣਾ, ਕਿਉਂਕਿ ਸਮਾਂ 9 ਵਜੇ ਤੋਂ ਬਾਅਦ ਦਾ ਰੱਖਿਆ ਸੀ ਤੇ ਸਾਨੂੰ ਥੋੜਾ ਜਿਹਾ ਸ਼ੰਕਾ ਸੀ ਵੀ ਕਿਤੇ ਪੁਲਿਸ ਨਾ ਆ ਜਾਵੇ। ਸਾਡਾ ਅੰਦਾਜ਼ਾ ਸਹੀ ਸੀ, ਪਰ ਬਚਾਅ ਇਹ ਗੱਲ 'ਚ ਹੋ ਗਿਆ ਕਿ ਦਿੱਲੀ ਪੁਲਿਸ ਨੇ ਐਨ ਮੌਕੇ ਤੇ ਹੀ ਆ ਕੇ ਪੰਜਾਬ ਪੁਲਿਸ ਨੂੰ ਨਾਲ ਲਿਆ। ਜੇ ਪੰਜਾਬ ਪੁਲਿਸ ਨੂੰ ਪਹਿਲਾਂ ਪਤਾ ਲੱਗਦਾ ਤਾਂ ਉਹਨਾਂ ਨੇ ਆਪਣੇ ਕੈਟ ਸਿਸਟਮ ਰਾਹੀਂ ਸਾਰਾ ਇਲਾਕਾ ਘੇਰ ਲੈਣਾ ਸੀ ਤੇ ਸਾਡਾ ਨੁਕਸਾਨ ਹੋ ਸਕਦਾ ਸੀ। ਦਿੱਲੀ ਵਾਲਿਆਂ ਨੇ ਸਿੱਧਾ ਹੀ ਅੱਧੀ ਰਾਤ ਨੂੰ ਛਾਪਾ ਮਾਰਿਆ ਤੇ ਪਹਿਲਾਂ ਕੋਈ ਪ੍ਰਬੰਧ ਨਹੀਂ ਕੀਤਾ। ਬਾਕੀ ਸਿੰਘ ਤਾਂ ਚਲੇ ਗਏ ਸਨ, ਪਰ ਅਸੀਂ ਸੋਚਿਆ ਸੀ ਵੀ ਇੱਥੋਂ 1 ਵਜੇ ਤੁਰਾਂਗੇ ਤੇ ਦਿਨ ਚੜ੍ਹਨ ਤੋਂ ਪਹਿਲਾਂ ਅਸੀਂ ਜਲੰਧਰ ਲਾਗੇ ਇੱਕ ਠਾਹਰ ਤੇ ਪਹੁੰਚਣਾ ਸੀ। ਅਸੀਂ ਉਸ ਕੋਠੀ ਦੇ ਉੱਪਰਲੇ ਚੁਬਾਰੇ ਵਿੱਚ ਬੈਠ ਗਏ ਤੇ ਸੋਚਿਆ ਕਿ ਕੁਝ ਬੰਦੇ ਥੋੜਾ ਥੋੜਾ ਆਰਾਮ ਕਰ ਲੈਣ ਤੇ ਦੋ ਸਿੰਘ ਪਹਿਰੇ ਤੇ ਰਹਿਣਗੇ। 10:30 ਵਜੇ ਤੱਕ ਜ਼ਿਆਦਾ ਜਣੇ ਲੰਬੇ ਪੈ ਗਏ ਸਨ, ਪਰ ਤਿਆਰ ਬਰ ਤਿਆਰ ਹੀ ਲੰਬੇ ਪਏ ਸਨ, ਜਦੋਂ ਮਰਜ਼ੀ ਉੱਠ ਕੇ ਤੁਰ ਪੈਣ। ਜਿੰਦੇ ਹੋਰਾਂ ਦੇ ਫੜੇ ਜਾਣ ਕਾਰਨ ਸਾਰੇ ਜਣੇ ਤਣਾਅ ਵਿੱਚ ਸਨ, ਪਰ ਬਾਬਾ ਧੰਨਾ ਸਿੰਘ ਨੇ ਹੋਰ ਸਾਰਿਆਂ ਨੂੰ ਕਿਹਾ ਕਿ ਤੁਸੀਂ ਪੈ ਜਾਵੋ, ਮੈਂ ਜਾਗਦਾ ਤੇ 1 ਵਜੇ ਆਪਾਂ ਤੁਰ ਪਵਾਂਗੇ। ਸਾਡੀ ਕਾਰ ਤੇ ਇੱਕ ਟਰੈਕਟਰ ਪਿੰਡ ਦੇ ਦੂਸਰੇ ਪਾਸੇ ਕਿਸੇ ਠਾਹਰ ਤੇ ਖੜੇ ਸਨ। ਇਹ ਠਾਹਰ ਦਾ ਇਹ ਫਾਇਦਾ ਸੀ ਕਿ ਛੱਤ ਤੋਂ ਰਾਤ ਨੂੰ ਹੁਸ਼ਿਆਰਪੁਰ ਟਾਂਡਾ ਸੜਕ ਤੋਂ ਪਿੰਡ ਨੂੰ ਆਉਂਦੀ ਸੜਕ ਤੇ ਕੋਈ ਵੀ ਗੱਡੀ ਜਾਂ ਹੋਰ ਸਾਧਨ ਆਉਂਦਾ ਦੂਰੋਂ ਹੀ ਦਿਖਾਈ ਦਿੰਦਾ ਸੀ। ਠਾਹਰ ਵਾਲਾ ਸਿੰਘ ਇਕੱਲਾ ਹੀ ਸੀ, ਉਹਦਾ ਸਾਰਾ ਪਰਿਵਾਰ ਕੈਨੇਡਾ ਗਿਆ ਹੋਇਆ ਸੀ ਤੇ ਉਹ ਨਿਸ਼ਚਿੰਤ ਸੀ ਵੀ ਇੱਥੇ ਕੋਈ ਨਹੀਂ ਆ ਸਕਦਾ। 12 ਕੁ ਵਜੇ ਬਾਬਾ ਧੰਨਾ ਸਿੰਘ ਹੋਰਾਂ ਨੇ ਸਾਰਿਆਂ ਨੂੰ ਜ਼ੋਰ ਦੀ ਬੁਲਾ ਕੇ ਜਗਾਇਆ ਤੇ ਕਿਹਾ ਕਿ ਲੱਗਦਾ ਪੁਲਿਸ ਆ ਰਹੀ ਆ, ਆਪਾਂ ਨਿਕਲ ਚੱਲੀਏ।
ਅਸੀਂ ਉੱਠ ਕੇ ਦੇਖਿਆ ਤਾਂ ਵੱਡੀ ਸੜਕ ਤੋਂ ਗੱਡੀਆਂ ਦੀ ਇੱਕ ਕਤਾਰ ਹੌਲੀ-ਹੌਲੀ ਪਿੰਡ ਵਾਲੇ ਮੋੜ ਨੂੰ ਮੁੜਨਾ ਸ਼ੁਰੂ ਹੋਈ ਸੀ। ਅਸੀਂ ਪਹਿਲਾਂ ਹੀ ਤਿਆਰ ਬਰ ਤਿਆਰ ਸੁੱਤੇ ਸੀ। ਇਸ ਕਰਕੇ ਅਸੀਂ ਕਾਹਲੀ ਨਾਲ ਥੱਲੇ ਉਤਰੇ ਤੇ ਠਾਹਰ ਵਾਲੇ singh ਨੂੰ ਕਿਹਾ ਕਿ ਪੁਲਿਸ ਆ ਰਹੀ ਹੈ, ਅਸੀਂ ਪਿੱਛੋਂ ਦੀ ਨਿਕਲ ਜਾਣਾ। ਉਹ ਬੜਾ ਦਲੇਰ ਬੰਦਾ ਸੀ, ਉਹਨੇ ਕਿਹਾ ਵੀ ਤੁਸੀਂ ਨਿਕਲੋ, ਮੈਂ ਸਭ ਸੰਭਾਲ ਲਵਾਂਗਾ। ਅਸੀਂ ਸਾਰੇ ਹੌਲੀ-ਹੌਲੀ ਦੌੜ ਕੇ ਗੱਡੀਆਂ ਤੱਕ ਪਹੁੰਚੇ ਤੇ ਗੱਡੀਆਂ ਦੀ ਬੱਤੀ ਜਗਾਏ ਬਿਨਾਂ ਹੀ ਉੱਥੋਂ ਅੱਗੇ ਵੱਲ ਨੂੰ ਤੁਰ ਪਏ ਤੇ ਆਪਣੇ ਅਗਲੇ ਟਿਕਾਣੇ ਤੇ ਸੁਰੱਖਿਅਤ ਪਹੁੰਚ ਗਏ। ਉੱਥੇ ਪੁਲਿਸ ਆਈ, ਪਰ ਉਹਨਾਂ ਨੂੰ ਪਤਾ ਨਹੀਂ ਲੱਗਿਆ ਵੀ ਇੱਥੇ ਕੋਈ ਮਿਲਣੀ ਹੋਈ ਸੀ ਜਾਂ singh ਆਏ ਸਨ। ਬਾਅਦ ਵਿੱਚ ਹੁਸ਼ਿਆਰਪੁਰ ਪੁਲਿਸ ਨੇ ਉਸ singh ਨੂੰ ਕਾਫੀ ਤੰਗ ਪਰੇਸ਼ਾਨ ਕੀਤਾ ਤੇ ਝੂਠਾ ਪਰਚਾ ਪਾ ਕੇ ਜੇਲ੍ਹ ਵੀ ਭੇਜ ਦਿੱਤਾ। ਕਾਫੀ ਸਮੇਂ ਬਾਅਦ ਬਾਬਾ ਧੰਨਾ singh ਨੇ ਦੱਸਿਆ ਵੀ ਉਸ ਰਾਤ ਤਾਂ ਬਹੁਤ ਵੱਡੀ ਭੁੱਲ ਹੋ ਗਈ ਸੀ। ਮੈਂ ਤੁਹਾਨੂੰ ਸੌਂ ਜਾਣ ਲਈ ਕਹਿ ਦਿੱਤਾ ਤੇ ਕਾਫੀ ਵਕਤ ਤੁਰਦੇ ਫਿਰਦੇ ਕੱਢਿਆ। ਜਦੋਂ ਮੈਂ ਕੁਝ ਸਮਾਂ ਕੁਰਸੀ ਤੇ ਬੈਠਿਆ ਤਾਂ ਮੈਨੂੰ ਪਤਾ ਨਹੀਂ ਲੱਗਿਆ ਵੀ ਮੇਰੀ ਕਦੋਂ ਅੱਖ ਲੱਗ ਗਈ ਤੇ ਕਿੰਨਾ ਚਿਰ ਮੈਂ ਸੁੱਤਾ ਰਿਹਾ। ਜਦੋਂ ਮੈਂ ਤੁਹਾਨੂੰ ਉਠਾਇਆ, ਮੈਂ ਵੀ ਉਸੇ ਵਕਤ ਹੀ ਨੀਂਦ ਚੋਂ ਤੜਪ ਕੇ ਉੱਠਿਆ ਸੀ। ਮੈਨੂੰ ਲੱਗਿਆ ਵੀ ਕਿਸੇ ਨੇ ਜ਼ੋਰ ਨਾਲ ਮੋਢੇ ਤੋਂ ਹਿਲਾਇਆ ਹੋਵੇ ਮੈਨੂੰ। ਜਦੋਂ ਮੇਰੀ ਅੱਖ ਖੁੱਲ੍ਹੀ ਤਾਂ ਮੈਂ ਦੇਖਿਆ ਕਿ ਵੱਡੀ ਸੜਕ ਤੇ ਪੁਲਿਸ ਦੀਆਂ ਗੱਡੀਆਂ ਦਾ ਕਾਫਲਾ ਆ ਰਿਹਾ ਸੀ। ਮੈਂ ਤੁਹਾਨੂੰ ਉਠਾਇਆ ਤੇ ਆਪ ਸਹੀ ਸਲਾਮਤ ਨਿਕਲ ਗਏ ਆਪਾਂ। ਇਹ ਤਾਂ ਕਰਿਸ਼ਮਾ ਹੀ ਹੋ ਗਿਆ ਕਿ ਮੇਰੀ ਕਿਵੇਂ ਅੱਖ ਲੱਗੀ ਤੇ ਫਿਰ ਕਿਵੇਂ ਖੁੱਲ੍ਹੀ। ਇਹ ਗੱਲ ਮੈਂ ਹੋਰ ਕਿਸੇ ਨੂੰ ਨਹੀਂ ਦੱਸੀ ਕਿਉਂਕਿ ਗਲਤੀ ਬਹੁਤ ਵੱਡੀ ਸੀ, ਪਰ ਉਸ ਦਿਨ ਆਪਾਂ ਨੂੰ ਬਚਾਇਆ ਸ਼ਹੀਦੀ ਪਹਿਰੇ ਨੇ ਸੀ। ਹੋਰ ਕਿਸੇ ਵੀ ਤਰੀਕੇ ਆਪਾਂ ਬਚ ਨਹੀਂ ਸੀ ਸਕਦੇ। ਇਸੇ ਤਰ੍ਹਾਂ ਜਿਹੜੀ ਸੁਆੜੇ ਅਨੰਦਪੁਰ ਸਾਹਿਬ ਨੇੜੇ ਵਾਲੀ ਸਾਡੀ ਪੱਕੀ ਠਾਹਰ ਹੋਇਆ ਕਰਦੀ ਸੀ ਤੇ ਜਿੱਥੋਂ ਮੈਂ ਫੜਿਆ ਗਿਆ ਸੀ, ਉੱਥੇ ਵੀ ਇਹੋ ਜਿਹੀ ਕੋਈ ਗੱਲ ਸੀ। ਜਦੋਂ ਉਹ ਥਾਂ ਅਸੀਂ ਆਬਾਦ ਕੀਤੀ ਸੀ ਤਾਂ ਸੰਘਣਾ ਬੇਲਾ ਸੀ ਉੱਥੇ। ਉਹ ਇੰਨਾ ਸੰਘਣਾ ਬੇਲਾ ਸੀ ਵੀ ਦਿਨੇ ਹੀ ਜੰਗਲੀ ਸੂਰ ਘੁੰਮਦੇ ਰਹਿੰਦੇ ਸੀ ਉੱਥੇ। ਅਸੀਂ 1987 ਦੇ ਅਖੀਰ ਵਿੱਚ ਉੱਥੇ ਰਹਿਣਾ ਸ਼ੁਰੂ ਕੀਤਾ ਤੇ ਮੈਂ 96 ਤੱਕ ਉੱਥੇ ਰਿਹਾ। ਇੱਥੇ ਮੈਂ, ਬਾਈ ਗਾਮਾ, ਉਸਦੀ ਸਿੰਘਣੀ ਤੇ ਦੋ ਬੱਚੇ ਰਹਿੰਦੇ ਸੀ। ਡਾਕਟਰ ਸੋਹਣ singh ਇੱਥੇ ਸਾਡੇ ਕੋਲ ਕਾਫੀ ਲੰਬਾ ਸਮਾਂ ਰਹੇ। ਉਹ ਸ਼ਹੀਦੀ ਪਹਿਰੇ ਵਾਲੀਆਂ ਗੱਲਾਂ ਵਿੱਚ ਯਕੀਨ ਨਹੀਂ ਸੀ ਰੱਖਦੇ, ਪਰ ਆਖਰ ਉਹਨਾਂ ਨੇ ਵੀ ਮੰਨਿਆ ਵੀ ਇੱਥੇ ਜਦੋਂ ਮੈਂ ਇਕੱਲਾ ਹੁੰਨਾ ਉਦੋਂ ਵੀ ਇਕੱਲਾ ਮਹਿਸੂਸ ਨਹੀਂ ਕਰਦਾ ਮੈਂ। ਉੱਥੇ ਛੋਟੇ ਜਿਹੇ ਘਰ ਦੇ ਉੱਪਰ ਇੱਕ ਚੁਬਾਰਾ ਸੀ ਜਿਸ ਦੀਆਂ ਸਾਰੇ ਪਾਸੇ ਬਾਰੀਆਂ ਖੁੱਲ੍ਹਦੀਆਂ ਸਨ। ਇਹ ਇਸ ਤਰ੍ਹਾਂ ਬਣਾਇਆ ਹੋਇਆ ਸੀ ਕਿ ਹੋ ਸਕਦਾ ਹੈ ਕਿ ਕਿਸੇ ਦਿਨ ਇੱਥੇ ਆਖਰੀ ਮੋਰਚਾ ਵੀ ਲਾਉਣਾ ਪੈ ਜਾਵੇ। ਆਲੇ ਦੁਆਲੇ ਨੂੰ ਸਾਰੇ ਪਾਸੇ ਨੂੰ ਖੇਤ ਖੁੱਲ੍ਹਦੇ ਸਨ ਤੇ ਥੋੜ੍ਹੀ ਦੂਰ ਦੀ ਸਵਾਂ ਨਦੀ ਦਿਖਾਈ ਦਿੰਦੀ ਸੀ। ਮੈਂ ਇੱਥੇ ਉੱਪਰ ਹੀ ਸੌਂਦਾ ਸੀ ਤੇ ਡਾਕਟਰ ਸਾਹਿਬ ਵੀ ਮੇਰੇ ਕੋਲ ਹੀ ਸੌਂਦੇ ਸਨ। ਉਹ ਜਗ੍ਹਾ ਹੀ ਐਸੀ ਸੀ ਕਿ ਰਾਤ ਦੇ 12 ਵਜੇ ਤੋਂ ਬਾਅਦ ਉੱਥੇ ਉੱਠ ਬੈਠਣ ਨੂੰ ਮਨ ਕਰਦਾ ਸੀ ਤੇ ਪਾਠ ਕਰਨ ਨਾਲ ਮਨ ਨੂੰ ਬਹੁਤ ਸਕੂਨ ਮਿਲਦਾ ਸੀ। ਬਹੁਤ ਰਾਤਾਂ ਮੈਂ ਉੱਥੇ ਜਾ ਕੇ ਕੱਟੀਆਂ, ਪਾਠ ਵਿੱਚ, ਸੋਚਾਂ ਦੀ ਅਟੁੱਟ ਲੜੀ ਵਿੱਚ ਤੇ ਸਿਮਰਨ ਵਿੱਚ। ਜਦੋਂ ਮੈਂ ਉੱਥੋਂ ਚਲੇ ਜਾਣਾ ਤਾਂ ਮੈਨੂੰ ਉਸ ਥਾਂ ਦਾ ਵਿਛੋੜਾ ਮਹਿਸੂਸ ਹੋਣਾ। ਜਦੋਂ 1993 ਵਿੱਚ ਡਾਕਟਰ ਸੋਹਣ singh ਨੇਪਾਲ ਤੋਂ ਫੜੇ ਗਏ ਤਾਂ ਸਬੱਬੀ ਉਹਨਾਂ ਨੂੰ ਇਸ ਘਰ ਤੋਂ ਸਿਰਫ 2 ਕਿਲੋਮੀਟਰ ਦੂਰ ਕਾਨਪੁਰ ਖੂਹੀ ਦੇ ਸਰਕਾਰੀ ਨਹਿਰੀ ਬੰਗਲੇ ਵਿੱਚੋਂ 2 ਕੁ ਮਹੀਨੇ ਰੱਖਿਆ ਗਿਆ। ਇਹ ਚੁਬਾਰੇ ਤੋਂ ਸਾਨੂੰ ਉਹ ਨਹਿਰੀ ਬੰਗਲਾ ਦਿਖਦਾ ਸੀ। ਜੇ ਤੁਸੀਂ ਆਮ ਤਰਕ ਵਾਲੇ ਤਰੀਕੇ ਨਾਲ ਸੋਚੋ ਤਾਂ ਤੁਸੀਂ ਕਦੇ ਵੀ ਇੱਥੇ ਨਹੀਂ ਸੀ ਰਹਿ ਸਕਦੇ। ਅਸੀਂ ਸਰਕਾਰ ਲਈ ਸਭ ਤੋਂ ਵੱਧ ਲੋੜੀਂਦੇ ਬੰਦੇ ਸਾਂ ਤੇ ਡਾਕਟਰ ਸਾਹਿਬ ਕੋਲੋਂ ਸਭ ਤੋਂ ਜ਼ਿਆਦਾ ਪੁੱਛਗਿੱਛ ਮੇਰੇ ਬਾਰੇ ਕਰਨੀ ਸੀ ਉਹਨਾਂ ਨੇ।
ਉਹਨਾਂ ਦੀ ਉਮਰ ਕੋਈ 90 ਸਾਲ ਹੋ ਚੁੱਕੀ ਸੀ ਤੇ ਉਹ ਮੇਰੇ ਤੋਂ ਨਾਰਾਜ਼ ਵੀ ਸਨ ਅਤੇ ਮੇਰੇ ਵਿਰੋਧ ਵਿੱਚ ਵੀ ਸਨ ਕਿ ਮੈਂ ਚੋਣਾਂ ਵਾਲੇ ਮਸਲੇ ਵਿੱਚ ਉਹਨਾਂ ਦਾ ਸਾਥ ਨਹੀਂ ਦਿੱਤਾ। ਜਦੋਂ ਸਾਨੂੰ ਉਹਨਾਂ ਦੀ ਗ੍ਰਿਫਤਾਰੀ ਦਾ ਪਤਾ ਲੱਗਾ ਤਾਂ ਅਸੀਂ ਇੱਕ ਵਾਰ ਸੋਚਿਆ ਵੀ ਕਿ ਸਾਨੂੰ ਇੱਥੋਂ ਚਲੇ ਜਾਣਾ ਚਾਹੀਦਾ ਹੈ, ਪਰ ਸਾਨੂੰ ਯਕੀਨ ਸੀ ਕਿ ਉਸ ਵਕਤ ਉੱਥੇ ਨਾਲੋਂ ਸੁਰੱਖਿਅਤ ਜਗ੍ਹਾ ਹੋਰ ਕੋਈ ਨਹੀਂ ਸੀਗੀ। ਜਿਸ ਦਿਨ ਉਹਨਾਂ ਨੂੰ ਨਹਿਰੀ ਬੰਗਲੇ ਵਿੱਚ ਲਿਆਂਦਾ ਗਿਆ, ਉਸ ਦਿਨ ਸਾਰੀ ਰਾਤ ਮੈਂ ਉਹਨਾਂ ਦੀ ਚੜ੍ਹਦੀ ਕਲਾ ਲਈ ਸਿਮਰਨ ਅਰਦਾਸ ਕੀਤੀ। ਜਿੰਨਾ ਚਿਰ ਮੈਂ ਇਸ ਠਾਹਰ ਤੇ ਰਿਹਾ, ਉਸ ਦੌਰਾਨ ਮੈਨੂੰ ਦੋ ਵਾਰ ਇੰਜ ਲੱਗਿਆ ਕਿ ਸ਼ਾਇਦ ਮੈਂ ਕਿਸੇ ਨੂੰ ਦੇਖਿਆ। ਛੰਨ ਦੇ ਪਿੱਛੇ ਕੋਈ ਅੱਧਾ ਕੁ ਕਿੱਲੇ ਦਾ ਜੰਗਲ ਸੀ। ਮੈਂ ਰਾਤ ਨੂੰ ਰਹਿਰਾਸ ਕਰਦਾ ਉੱਧਰ ਨੂੰ ਚਲਿਆ ਗਿਆ ਤੇ ਮੈਨੂੰ ਲੱਗਿਆ ਕਿ ਕੋਈ ਬੇਲੇ ਵਿੱਚ ਤੁਰ ਫਿਰ ਰਿਹਾ ਸੀ। ਅਸਲ ਵਿੱਚ ਸਾਡੀ ਸੁਰਤ ਦਾ ਘੇਰਾ ਸੀਮਤ ਹੁੰਦਾ ਹੈ ਤੇ ਆਪਣੀ ਸੋਚ ਨਾਲ ਅਸੀਂ ਉਸ ਨੂੰ ਹੋਰ ਸੁੰਗੜਾ ਦਿੰਦੇ ਹਾਂ। ਜਿਹੜੀਆਂ ਗੱਲਾਂ ਸਾਨੂੰ ਸਮਝ ਨਾ ਆਉਣ, ਅਸੀਂ ਉਹਨਾਂ ਤੋਂ ਇਨਕਾਰ ਕਰ ਦਿੰਦੇ ਹਾਂ। ਇਹੋ ਜਿਹੇ ਅਨੁਭਵ ਤੇ ਵਰਤਾਰੇ ਵੀ ਉਸ ਦੀ ਕੁਦਰਤ ਦਾ ਹੀ ਹਿੱਸਾ ਨੇ। ਇਹਨਾਂ ਵਿੱਚੋਂ ਕੁਝ ਵੀ ਅਣਹੋਣੀ ਜਾਂ ਨਾਮੁਮਕਿਨ ਨਹੀਂ ਹੈਗਾ। ਕੁਦਰਤ ਦਾ ਬਹੁਤ ਵੱਡਾ ਹਿੱਸਾ ਹਾਲੇ ਸਾਡੀ ਸਮਝ ਤੋਂ ਬਾਹਰ ਹੈ। ਇੱਕ ਮੁਜਾਹਿਦ ਤੇ ਧਰਮੀ ਯੋਧੇ ਦੀ ਜ਼ਿੰਦਗੀ ਦਾ ਆਧਾਰ ਹੀ ਉਸ ਸੱਚੇ ਵਿੱਚ ਯਕੀਨ ਅਤੇ ਅਟੱਲ ਯਕੀਨ ਹੀ ਹੁੰਦਾ ਹੈ। ਸਾਡੀ ਹੋਂਦ ਦਾ ਸਭ ਤੋਂ ਅਹਿਮ ਅੰਸ਼ ਸਾਡੀ ਜ਼ਮੀਰ ਤੇ ਯਕੀਨ ਹੀ ਨੇ। ਇਹ ਕਿੱਸੇ ਸੀ ਜੀ ਸ਼ਹੀਦੀ ਪਹਿਰਿਆਂ ਬਾਰੇ। ਸੋ ਕੱਲ੍ਹ ਮਿਲਦੇ ਹਾਂ ਨਵੇਂ ਕਿੱਸੇ ਨਾਲ, ਉਦੋਂ ਤੱਕ ਲਈ ਦਿਓ ਇਜਾਜ਼ਤ। ਸਤਿ ਸ੍ਰੀ ਅਕਾਲ।